ਜਦੋਂ ਵੀ ਕੋਈ ਤੁਹਾਡੀ LIC policy ਜਾਂ money back life insurance policy ਕਰਨ ਵਾਸਤੇ ਆਵੇ ਏਜੰਟ, ਤਾਂ ਉਹਨੂੰ ਤੁਸੀਂ ਸਿਰਫ ਪਹਿਲਾਂ ਇੱਕ ਹੀ ਸਵਾਲ ਪੁੱਛਣਾ ਕਿ ਤੈਨੂੰ ਇਹਦੇ 'ਚ ਕਿੰਨਾ ਪਰਸੈਂਟ ਕਮਿਸ਼ਨ ਮਿਲੂਗਾ। ਤੁਹਾਨੂੰ ਮੈਂ ਦੱਸ ਦਿੰਦਾ, ਮੰਨ ਲਓ ਤੁਹਾਡੀ 1 ਲੱਖ ਰੁਪਏ ਦੀ ਸਾਲ ਦੀ ਕਿਸ਼ਤ ਗਈ ਮਨੀ ਬੈਕ ਜਾਂ LIC ਦੀ ਕਿਸੇ ਵੀ ਪਾਲਿਸੀ 'ਚ, ਜਾਂ 50,000 ਗਈ ਜਾਂ 1 ਲੱਖ ਗਈ, ਤਾਂ ਉਹਦੇ 'ਚੋਂ 25 ਤੋਂ 35,000 ਰੁਪਈਆ ਏਜੰਟ ਨੂੰ ਮਿਲ ਜੂਗਾ ਤੁਹਾਡੇ ਪੈਸਿਆਂ 'ਚੋਂ, ਔਰ ਜਿਹੜਾ ਸਿਰਫ 70-75 ਹਜ਼ਾਰ ਰੁਪਈਆ ਜਾਂ 60,000 ਰੁਪਈਆ ਤੁਹਾਡਾ ਜਿਹੜਾ ਹੈਗਾ ਉਹ ਇਨਵੈਸਟ ਹੋਊਗਾ ਅੱਗੇ, ਜਿਹਦੇ ਤੇ ਤੁਹਾਨੂੰ ਰਿਟਰਨ ਮਿਲਣੀ ਹੈ। ਇਹ ਵੀਡੀਓ ਤੁਹਾਡੀਆਂ ਅੱਖਾਂ, ਦਿਮਾਗ ਦੇ ਪਰਦੇ, ਕੰਨ, ਨੱਕ ਸਭ ਖੋਲ ਦੂਗੀ, ਕਿਉਂਕਿ ਹੁਣ ਤੱਕ ਪਾਲਿਸੀਆਂ ਦੇ ਨਾਂ ਤੇ ਤੁਸੀਂ ਸਿਰਫ ਔਰ ਸਿਰਫ ਬੇਵਕੂਫ ਹੀ ਬਣੇ ਹੋ, ਤੁਹਾਨੂੰ ਬੈਨੀਫਿਟ ਕੋਈ ਨਹੀਂ ਹੋਇਆ। ਵਿਦ ਪ੍ਰੂਫ ਮੈਂ ਤੁਹਾਨੂੰ ਇਹ ਦਿਖਾਊਂਗਾ ਕਿ ਕਿਸ ਤਰੀਕੇ ਨਾਲ LIC ਦੀ ਕੋਈ ਵੀ ਪਾਲਿਸੀ ਤੁਸੀਂ ਲੈ ਲਓ, ਚਾਹੇ ਉਹ ਮਨੀ ਬੈਕ ਹੋਵੇ, ਚਾਹੇ ਉਹ ਜੀਵਨ ਸੁਰੱਖਿਆ ਕਵਚ ਹੋਵੇ, ਚਾਹੇ ਚਿਲਡਰਨ, ਕੋਈ ਵੀ ਹੋਵੇ, ਉਹਦੇ 'ਚ ਤੁਹਾਨੂੰ ਨੁਕਸਾਨ ਹੀ ਹੋਊਗਾ ਜਾਂ ਨੁਕਸਾਨ ਹੀ ਹੋਇਆ ਤੁਹਾਡੇ ਪੈਸੇ ਦਾ, ਫਾਇਦਾ ਤੁਹਾਨੂੰ ਕੋਈ ਨਹੀਂ ਹੋਇਆ। ਔਰ ਇਹਦਾ ਕੰਪੈਰੀਜ਼ਨ ਕਰੂੰਗਾ ਮੈਂ ਤੁਹਾਡੇ ਮਿਊਚੁਅਲ ਫੰਡ ਦੀਆਂ ਰਿਟਰਨਾਂ ਨਾਲ ਜਾਂ ਆਪਾਂ ਡਾਇਰੈਕਟਲੀ ਜੇ nifty investment ਕਰਦੇ ਤਾਂ ਉਹਦੇ ਨਾਲ, ਤਾਂ ਕਿ ਤੁਹਾਨੂੰ ਇੱਕ ਕੰਪੈਰੀਜ਼ਨ ਆਈਡੀਆ ਮਿਲ ਜੇ ਕਿ ਜੇ ਉਨੇ ਪੈਸੇ ਮੈਂ ਉੱਥੇ ਲਾਉਂਦਾ ਤਾਂ ਮੈਨੂੰ ਕੀ ਮਿਲਣਾ ਸੀਗਾ, ਜਿੰਨੇ ਪੈਸੇ ਲਾ ਕੇ ਮੈਨੂੰ ਇੱਥੇ LIC ਨੇ ਜਾਂ ਲਾਈਫ ਇੰਸ਼ੋਰੈਂਸ ਜਾਂ ਮਨੀ ਬੈਕ ਕਿਸੇ ਪਾਲਿਸੀ ਨੇ ਰਿਟਰਨ ਦਿੱਤੀ। ਸੋ ਵੀਡੀਓ ਨੂੰ ਆਖਰ ਤੱਕ ਦੇਖਿਓ, ਸਮਝੋ, ਤੱਥਾਂ ਨੂੰ ਸਮਝੋ ਔਰ ਫਿਰ ਡਿਸਾਈਡ ਕਰਿਓ ਕਿ ਫਿਊਚਰ 'ਚ ਤੁਸੀਂ ਆਪਣਾ ਪੈਸਾ ਇਹੋ ਜਿਹੀਆਂ ਕਿਸੇ ਪਾਲਿਸੀਆਂ 'ਚ ਫਸਾਉਣਾ ਜਾਂ ਲੌਂਗ ਟਰਮ ਵਾਸਤੇ ਇਨਵੈਸਟ ਕਰਕੇ ਉਹਨਾਂ ਦੇ ਕਈ ਗੁਣਾ ਪੈਸਾ ਕਰ ਲੈਣਾ। ਹੁਣ ਤੁਸੀਂ ਦੇਖੋ, ਜਿਹੜੀ LIC ਦੀ ਪਾਲਿਸੀ ਹੁੰਦੀ ਹੈ ਉਹ ਆਪਾਂ ਨੂੰ ਦੋ ਬੈਨੀਫਿਟ ਦਿੰਦੀ ਹੈ। ਪਹਿਲਾ, ਉਹ ਆਪਾਂ ਨੂੰ ਲਾਈਫ ਇੰਸ਼ੋਰੈਂਸ ਕਵਰ ਦਿੰਦੀ ਹੈ ਔਰ ਦੂਸਰਾ ਕਿ ਜਦੋਂ ਪਾਲਿਸੀ ਮੈਚੁਰ ਹੋ ਜਾਂਦੀ ਹੈ, ਮਤਲਬ ਐਂਡ ਆਫ the period ਤੇ ਆਪਾਂ ਨੂੰ ਉਹ ਕੁਝ ਲਮਸਮ ਪੇਮੈਂਟ ਦਿੰਦੀ ਹੈ। ਤਾਂ 99% ਬੰਦਿਆਂ ਨੂੰ ਜਿਹੜਾ ਹੈਗਾ ਉਹ ਮੈਚੁਰਿਟੀ ਅਮਾਉਂਟ ਹੀ ਮਿਲਦੀ ਹੈ, ਠੀਕ ਹੈ। ਔਰ ਕਈ ਪਾਲਿਸੀਆਂ ਇਹਨਾਂ ਦੀਆਂ ਇਹੋ ਜਿਹੀਆਂ ਵੀ ਨੇ ਕਿ ਜਿਹਦੇ 'ਚ ਆਪਣੀ ਮੈਚੁਰਿਟੀ ਹੋਣ ਤੋਂ ਬਾਅਦ ਵੀ, ਆਪਾਂ ਨੂੰ ਅਮਾਉਂਟ ਮਿਲਣ ਤੋਂ ਬਾਅਦ ਵੀ, ਜੇ ਆਪਾਂ ਨੂੰ ਕੋਈ ਮਤਲਬ ਜੇ ਆਪਣੀ ਡੈਥ ਹੋ ਜਾਂਦੀ ਹੈ ਤਾਂ ਆਪਾਂ ਨੂੰ LIC ਵਾਲੇ ਪੈਸੇ ਦਿੰਦੇ ਆ, ਠੀਕ ਹੈ। ਇਹ ਇਹਨਾਂ ਦੇ ਬੈਨੀਫਿਟਸ ਨੇ ਕਿ ਜੇ ਸਪੋਜ਼ ਕਰੋ ਅਸੀਂ ਮਾਰਕੀਟ 'ਚ ਪੈਸਾ LIC ਦੀ ਬਜਾਏ ਲਾ ਦਿੰਦੇ ਕਿ ਜਿਹਦੇ 'ਚ ਅਸੀਂ ਇੱਕ ਇੰਸ਼ੋਰੈਂਸ ਵੀ ਲੈ ਲੈਂਦੇ ਜਿਹੜੀ ਸਾਡੀ ਮੌਤ ਤੇ ਸਾਨੂੰ ਕੁਛ LIC ਤੋਂ ਵੱਧ ਅਮਾਉਂਟ ਵੀ ਪੇ ਕਰੂਗੀ, ਜਿਹੜੀ ਉਨੀ ਰਕਮ ਦਾ ਬਾਕੀ ਜਿਹੜੀ ਹੈਗੀ ਉਹ ਅਸੀਂ ਡਾਇਰੈਕਟ SIP ਕਰ ਦਿੰਦੇ ਤਾਂ ਸਾਨੂੰ ਕਿੰਨਾ ਬੈਨੀਫਿਟ ਹੁੰਦਾ। ਜਾਂ ਇਸੇ ਤਰੀਕੇ ਨਾਲ ਹੀ ਤੁਹਾਨੂੰ ਸਮਝ ਆਊਗਾ ਕਿ LIC ਦੀ ਪਾਲਿਸੀ ਕਿਵੇਂ ਸਾਡੇ ਪੈਸੇ ਆਲਮੋਸਟ ਜ਼ੀਰੋ ਦੇ ਬਰਾਬਰ ਆਪਾਂ ਨੂੰ ਰਿਟਰਨ ਦਿੰਦੇ ਆ, ਔਰ ਜਿਹੜੀਆਂ ਬਾਕੀ ਕੰਪੈਰੀਜ਼ਨ ਜੇ ਆਪਾਂ ਕੋਈ ਮਿਊਚੁਅਲ ਫੰਡ ਜਾਂ ਈ ਗੋਲਡ ਜਾਂ ਸਪੋਜ਼ ਕਰੋ ਅਸੀਂ ਈਟੀਐਫ 'ਚ ਪੈਸਾ ਲਾਉਂਦੇ ਆ, ਉੱਥੇ ਸਾਡੇ ਪੈਸੇ ਜਿਹੜੇ ਹੈਗੇ ਉਹ ਇਨਕਰੀਜ਼ ਕਿਵੇਂ ਹੁੰਦੇ ਆ, ਠੀਕ ਹੈ। ਹੁਣ ਤੁਹਾਨੂੰ ਮੈਂ ਸਮਝਾਉਣਾ, ਇਸ ਪਾਲਿਸੀ ਦਾ ਨਾਮ ਹੈ ਨਿਊ ਜੀਵਨ ਆਨੰਦ ਪਾਲਿਸੀ ਜਾਂ ਜੀਵਨ ਆਨੰਦ ਪਾਲਿਸੀ ਤੁਸੀਂ ਇਹਨੂੰ ਕਹਿ ਸਕਦੇ ਹੋ। ਹੁਣ ਇਹ ਪਾਲਿਸੀ ਆਲਮੋਸਟ LIC ਦੀਆਂ ਸਾਰੀਆਂ ਪਾਲਿਸੀਆਂ ਇਹੀ ਪਾਲਿਸੀ ਵਾਂਗੂ ਰਿਟਰਨ ਦਿੰਦੀਆਂ ਨੇ, ਬਸ ਉਹਨਾਂ ਦਾ ਨਾਮ ਚੇਂਜ ਹੋ ਜਾਂਦਾ।
ਇੱਕ ਅੱਧੀ ਚੀਜ਼ ਉੱਪਰ ਥੱਲੇ ਹੋ ਜਾਂਦੀ ਆ। ਪੈਸੇ ਕਿਵੇਂ ਲੈਂਦੇ ਆ, ਕੋਈ ਮੰਥਲੀ ਲੈਂਦਾ, 15 ਸਾਲ ਤੱਕ ਲੈ ਰਿਹਾ, ਕਦੇ 20 ਸਾਲ ਤੱਕ ਲੈ ਰਿਹਾ, ਉਹ ਓਨਾ ਕੁ ਫਰਕ ਹੈ। ਹੁਣ ਇਹਦੇ 'ਚ ਤੁਸੀਂ ਦੇਖੋ, ਆਪਾਂ ਇਸ ਪਾਲਿਸੀ ਨੂੰ ਕਹਿੰਦੇ ਆ ਵੀ ਅਸੀਂ ਇਹ 5 ਲੱਖ ਰੁਪਏ ਦੀ ਪਾਲਿਸੀ ਹੈ ਸਾਡੀ, ਠੀਕ ਹੈ। 5 ਲੱਖ ਦੀ ਪਾਲਿਸੀ ਦਾ ਮਤਲਬ ਇਹ ਹੈ ਕਿ ਅਸੀਂ LIC ਨੂੰ 5 ਲੱਖ ਰੁਪਏ ਦੇਣਾ 20 ਸਾਲਾਂ 'ਚ, ਠੀਕ ਹੈ। ਅਸੀਂ LIC ਨੂੰ 5 ਲੱਖ ਰੁਪਏ 20 ਸਾਲਾਂ 'ਚ ਦੇਣਾ, ਜਿਹੜਾ ਕਿ 25,000 ਰੁਪਏ ਬਣੂਗਾ ਆਪਣਾ ਸਾਲ ਦਾ। 10 ਸਾਲਾਂ 'ਚ 2.5 ਲੱਖ ਔਰ 20 ਸਾਲਾਂ 'ਚ ਅਸੀਂ 5 ਲੱਖ ਦੇ ਦਿਆਂਗੇ, ਜਿਹਦੀ ਆਪਣੀ ਮੰਥਲੀ ਕਿਸ਼ਤ, ਮਹੀਨਾਵਾਰੀ ਕਿਸ਼ਤ ਬਣੂਗੀ 2083 ਰੁਪਏ, ਮਤਲਬ 2100 ਤੋਂ ਘੱਟ ਥੋੜੀ ਜੀ ਆਪਣੀ ਕਿਸ਼ਤ ਬਣੂਗੀ। ਔਰ 20 ਸਾਲਾਂ 'ਚ ਆਪਾਂ 5 ਲੱਖ ਰੁਪਈਆ ਇਹਨਾਂ ਨੂੰ ਦੇ ਦਿਆਂਗੇ, ਠੀਕ ਹੈ। 20 ਸਾਲ ਬਾਅਦ ਜਦੋਂ ਸਾਨੂੰ ਪੈਸੇ ਮਿਲਣਗੇ, ਉਹ ਮਿਲੂਗਾ ਅਪਰੋਕਸੀਮੇਟਲੀ 9,85,000। ਇਹਨੂੰ ਆਪਾਂ 20 ਸਾਲ ਬਾਅਦ ਆਪਾਂ ਇਹਨੂੰ ਰਾਊਂਡ ਫਿਗਰ ਕਰ ਲਓ, 10 ਲੱਖ ਰੁਪਈਆ ਆਪਾਂ ਨੂੰ ਮਿਲੂਗਾ। 10 ਲੱਖ ਰੁਪਈਆ ਆਪਾਂ ਨੂੰ ਇਹ ਪਾਲਿਸੀ ਦਊਗੀ। ਹੁਣ ਸਾਨੂੰ 8 ਤੋਂ 10 ਲੱਖ ਰੁਪਈਆ ਹੀ ਕਵਰ ਮਿਲੂਗਾ, ਜਿਹੜਾ ਕਿ ਜੀਵਨ ਬੀਮਾ, ਠੀਕ ਹੈ। ਨਾਮ ਹੀ ਜਿਵੇਂ ਇਹਦਾ ਹੈਗਾ ਜੀਵਨ ਬੀਮਾ, ਡੈਥ ਕਵਰ। ਕਦੇ ਵੀ ਆਪਣੀ 20 ਸਾਲਾਂ ਤੋਂ ਪਹਿਲਾਂ ਡੈਥ ਹੋ ਜਾਂਦੀ ਹੈ ਉਸ ਕੇਸ 'ਚ, ਔਰ ਜੇ ਅਸੀਂ ਸਪੋਜ਼ ਕਰੋ ਕਿ 20 ਸਾਲ ਤੋਂ ਬਾਅਦ ਵੀ ਜੇ ਸਾਡੀ ਡੈਥ ਹੁੰਦੀ ਆ, ਸਾਡੀ ਪਾਲਿਸੀ ਮੈਚੁਰ ਹੋ ਗਈ, ਸਾਨੂੰ 10 ਲੱਖ ਰੁਪਈਆ 20 ਸਾਲ ਬਾਅਦ ਸਾਨੂੰ 10 ਲੱਖ ਰੁਪਈਆ ਮਿਲ ਗਿਆ, ਉਸ ਤੋਂ 2-3 ਸਾਲ ਵੀ ਆਪਣੀ ਡੈਥ ਹੋ ਗਈ ਤਾਂ ਸਾਨੂੰ ਪੈਸੇ ਮਿਲਣਗੇ ਕੁਛ ਅਪਰੋਕਸੀਮੇਟਲੀ 5 ਤੋਂ 6 ਲੱਖ ਰੁਪਈਆ, ਠੀਕ ਹੈ, ਜੋ ਕਿ ਉਹ ਏਜੰਟ ਜਿਹੜੇ ਉਹ ਦੱਸ ਦਿੰਦੇ ਆ। ਹੁਣ ਤੁਸੀਂ ਧਿਆਨ ਨਾਲ ਸਮਝੋ, ਇਹ ਬੈਨੀਫਿਟ ਨੇ ਕਿ ਆਪਾਂ 5 ਲੱਖ ਰੁਪਈਆ ਦੇਣਾ ਉਹਨਾਂ ਨੂੰ 20 ਸਾਲਾਂ 'ਚ ਔਰ ਸਾਨੂੰ 10 ਲੱਖ ਰੁਪਈਆ ਵਾਪਸ ਦੇਣਗੇ ਉਹ 20 ਸਾਲਾਂ ਬਾਅਦ, ਠੀਕ ਹੈ। ਡਬਲ ਕਰਕੇ ਪੈਸਾ ਮੋੜ ਦੇਣਗੇ ਔਰ ਨਾਲ ਸਾਨੂੰ 10 ਲੱਖ ਰੁਪਈਏ ਦਾ ਕਵਰ ਦੇਣਗੇ। ਆਫਟਰ ਮੈਚੁਰਿਟੀ ਸਾਨੂੰ 5-6 ਲੱਖ ਦਾ ਕਵਰ ਦੇਣਗੇ। ਇਹਦੇ 'ਚ ਇੱਕ ਗੱਲ ਹੋਰ ਧਿਆਨ ਰੱਖਿਓ ਜੇ ਕਿ ਇਹਦੇ 'ਚ ਇਹ ਮੌਤ ਨੂੰ ਦੋ ਤਰੀਕੇ ਦੇ ਪਾਰਟਸ 'ਚ ਡਿਵਾਈਡ ਕਰਦੇ ਆ, ਮਤਲਬ ਡੈਥ ਕਵਰ ਨੂੰ। ਜੇ ਸਪੋਜ਼ ਅਸੀਂ ਨਾਰਮਲ ਹਾਰਟ ਅਟੈਕ ਜਾਂ ਕੋਈ ਇਸ ਤਰੀਕੇ ਨਾਲ ਮਰਦੇ ਆ ਤਾਂ ਸਾਨੂੰ ਘੱਟ ਕਵਰ ਮਿਲਦਾ, ਔਰ ਜੇ ਸਪੋਜ਼ ਸਾਡੀ ਐਕਸੀਡੈਂਟਲ ਡੈਥ ਹੁੰਦੀ ਹੈ ਤਾਂ ਫਿਰ ਸਾਨੂੰ ਕਵਰ ਜ਼ਿਆਦਾ ਮਿਲਦਾ। ਤਾਂ ਕਿਉਂਕਿ ਐਕਸੀਡੈਂਟਲ ਡੈਥ ਹੋਣ ਦੇ ਚਾਂਸਸ ਸਾਡੇ ਘੱਟ ਹੁੰਦੇ ਕੰਪੈਰੀਟਿਵਲੀ, ਤਾਂ ਇਹ ਪਹਿਲਾਂ ਹੀ ਸੇਫ ਹੋਏ ਬੈਠੇ ਆ, ਕਿਉਂਕਿ ਏਜੰਟ ਐਂ ਦੱਸਦੇ ਕਿ ਤੁਹਾਨੂੰ 8 ਤੋਂ 10 ਲੱਖ ਦਾ ਕਵਰ ਮਿਲੂਗਾ, ਪਰ ਜੇ ਕੋਈ ਬੰਦੇ ਦੀ ਘਰੇ ਡੈਥ ਹੋ ਜੇ ਜਾਂ ਹਸਪੀਟਲ 'ਚ ਡੈਥ ਹੋਵੇ ਤਾਂ ਉਹਨੂੰ 2, 4, 5 ਲੱਖ ਰੁਪਈਆ ਦੇ ਕਰੀਬ, 6 ਲੱਖ ਰੁਪਈਏ ਦਾ ਮਿਲਦਾ, ਠੀਕ ਹੈ। ਇਹ ਹੋ ਗਈ ਇੱਕ ਗੱਲ। ਇੱਕ ਹੋਰ ਗੱਲ ਮੈਂ ਦੱਸਣੀ ਭੁੱਲ ਗਿਆ, ਇਹ ਜਿਹੜਾ 8 ਤੋਂ 10 ਲੱਖ ਰੁਪਈਆ ਜਿਹੜਾ ਆਪਾਂ ਨੂੰ ਮਿਲੂਗਾ, ਜੇ ਇਹ ਪੈਸਾ ਆਪਾਂ ਨੂੰ ਟੈਕਸ ਫ੍ਰੀ ਮਿਲਦਾ, ਗਵਰਨਮੈਂਟ ਦੀ ਪਾਲਿਸੀ ਹੈ ਨਾ, ਤਾਂ ਇਹ ਟੈਕਸ ਫ੍ਰੀ ਅਮਾਉਂਟ ਹੈ। ਇਹ ਬਹੁਤ ਉਹ ਫੋਕਸ ਕਰਦਾ ਕਿ ਟੈਕਸ ਫ੍ਰੀ ਹੈ, ਟੈਕਸ ਫ੍ਰੀ ਹੈ, ਪਰ ਜੇ ਆਪਾਂ ਸਪੋਜ਼ ਟੈਕਸ ਭਰਨਾ ਵੀ ਪਊਗਾ ਤਾਂ ਉਹ ਕੋਈ ਬਾਹਲਾ ਟੈਕਸ ਆਪਾਂ ਭਰਦੇ ਨਹੀਂਗੇ, ਉਹਦੇ ਬਾਰੇ ਵੀ ਮੈਂ ਤੁਹਾਨੂੰ ਬਾਅਦ ਚੋਂ ਦੱਸੂਗਾ।
ਤੇ ਜਿਹੜੇ ਆਪਾਂ ਨੂੰ 10 ਲੱਖ ਮਿਲਨੇ ਆ, ਮਹਿੰਗਾਈ ਦੇ ਹਿਸਾਬ ਨਾਲ ਉਹਨਾਂ ਦੀ ਵੈਲਿਊ ਵੀ ਘੱਟ ਕੇ 3 ਲੱਖ ਹੀ ਰਹਿ ਜੂਗੀ।
ਇਹੀ ਮੰਨ ਲਓ ਸੇਮ ਅਮਾਉਂਟ, ਜਿੰਨੇ ਆਪਾਂ ਜ਼ਿਆਦਾ ਪੈਸੇ ਨਹੀਂ, ਇਹੀ ਅਮਾਉਂਟ ਆਪਾਂ ਇਸ ਅਮਾਉਂਟ ਨੂੰ ਦੋ ਹਿੱਸਿਆਂ 'ਚ ਵੰਡ ਕੇ ਸਮਾਰਟ ਵੇ ਨਾਲ ਪੈਸਾ ਲਾਈਏ। ਦੇਖੋ, ਜੇ ਇਹੀ ਪੈਸਾ ਆਪਾਂ ਸਮਾਰਟ ਵੇ ਨਾਲ investment ਕਰੀਏ ਤਾਂ ਤੁਸੀਂ ਦੇਖੋ ਆਪਾਂ ਕਿੱਥੇ ਬੈਠੇ ਹੋਵਾਂਗੇ। ਧਿਆਨ ਨਾਲ ਦੇਖਿਓ ਜੀ। ਹੁਣ ਤੁਸੀਂ ਹਰ ਸਾਲ 6000 ਰੁਪਏ ਦੇ ਕੇ 15 ਲੱਖ ਦਾ ਟਰਮ ਪਲਾਨ ਲਵਾਂਗੇ, ਉਹ ਬੀਮਾ ਹੋ ਜਾਊਗਾ। ਟਰਮ ਪਲਾਨ ਕੀ ਹੁੰਦਾ? ਟਰਮ ਪਲਾਨ ਵੀ ਇੱਕ ਜੀਵਨ ਬੀਮਾ ਹੀ ਹੁੰਦਾ। ਇਹਦੇ 'ਚ ਕੀ ਹੁੰਦਾ ਹੈ ਕਿ ਇਹਦੇ 'ਚ ਅਸੀਂ 10 ਲੱਖ, 20 ਲੱਖ, 50 ਲੱਖ, 1 ਕਰੋੜ, 2 ਕਰੋੜ, 5 ਕਰੋੜ, ਜਿੰਨੇ ਵੀ ਕਰੋੜ ਰੁਪਏ ਦਾ ਅਸੀਂ ਲੈਣਾ, ਮਤਲਬ ਏਜ ਦੇ ਹਿਸਾਬ ਨਾਲ, ਤਾਂ ਆਪਾਂ ਜੇ ਸਪੋਜ਼ ਕਰੋ 30 ਜਾਂ 32 ਸਾਲ ਦੇ ਹਿਸਾਬ ਨਾਲ ਆਪਾਂ ਲੈ ਰਹੇ ਹਾਂ।
ਉਮਰ ਲੈ ਰਹੇ ਹਾਂ, ਤਾਂ ਆਪਾਂ ਨੂੰ ਸਿਰਫ ਸਾਲ ਦਾ 6000 ਰੁਪਈਆ ਦੇ ਕੇ ਆਪਾਂ ਨੂੰ 15 ਲੱਖ ਰੁਪਈਏ ਦਾ ਕਵਰ ਮਿਲ ਜੂਗਾ। 6000 ਰੁਪਈਆ ਸਾਲ ਦਾ ਦੇਣਾ ਆਪਾਂ। ਹੁਣ ਆਪਾਂ ਉੱਥੇ ਸਾਲ ਦਾ ਦੇ ਰਹੇ ਸੀਗੇ 25,000 ਰੁਪਈਆ। ਦੇਖੋ, 25,000 ਰੁਪਈਆ ਆਪਾਂ ਸਾਲ ਦਾ ਦੇ ਰਹੇ ਹਾਂ, ਤਾਂ 25,000 ਚੋਂ ਆਪਾਂ 6 ਕੱਢ ਦਈਏ, 19,000 ਰੁਪਈਆ ਰਹਿ ਗਿਆ ਆਪਣਾ। 19,000 ਰੁਪਈਆ ਹੁਣ ਆਪਾਂ investment ਕਰ ਦਿਆਂਗੇ, ਕਿਉਂਕਿ 6000 ਦਾ ਤਾਂ ਅਸੀਂ 15 ਲੱਖ ਦਾ ਟਰਮ ਪਲਾਨ ਲੈ ਲਿਆ। ਹੁਣ ਸਾਡੀ ਕਦੇ ਵੀ ਡੈਥ ਹੋ ਜੂਗੀ, ਸਾਡੀ ਫੈਮਿਲੀ ਨੂੰ 15 ਲੱਖ ਰੁਪਈਆ ਮਿਲ ਜੂਗਾ, ਜੋ ਕਿ ਜੀਵਨ ਬੀਮੇ ਦੇ 10 ਲੱਖ ਰੁਪਈਏ ਤੋਂ ਜ਼ਿਆਦਾ। ਹੁਣ ਤੁਸੀਂ ਦੇਖੋ, 19,000 ਰੁਪਈਏ ਦੇ ਹਿਸਾਬ ਨਾਲ ਜੇ ਆਪਾਂ ਮੰਥਲੀ investment ਕਰੀਏ SIP, ਤਾਂ 19,000 ਡਿਵਾਈਡਡ ਬਾਈ 12, 1580 ਰੁਪਈਏ ਬਣਦੇ। 1580 ਰੁਪਈਆਂ ਦੀ ਆਪਾਂ ਜੇ SIP ਲਾ ਦਈਏ, ਤਾਂ ਆਪਾਂ SIP ਲਾ ਦਈਏ 20 ਸਾਲਾਂ ਵਾਸਤੇ, ਠੀਕ ਹੈ, ਤਾਂ ਸਾਨੂੰ 20 ਸਾਲ ਬਾਅਦ ਜੇ ਸਾਨੂੰ 12% ਰਿਟਰਨ ਵੀ ਆਉਂਦੀ ਹੈ, 12% ਬਿਲਕੁਲ ਘੱਟ ਰਿਟਰਨ ਮੰਨੀ ਜਾਂਦੀ ਹੈ ਜੇ ਅਸੀਂ ਮਤਲਬ ਈਟੀਐਫ 'ਚ ਪੈਸੇ ਲਾ ਦਈਏ, ਈਟੀਐਫ, nifty ਦਾ ਈਟੀਐਫ 'ਚ, ਜੇ ਸਾਨੂੰ ਹੁਣ ਤੱਕ ਪਿਛਲੇ 30 ਸਾਲਾਂ ਦੀ ਪਿਛਲੇ nifty ਦੀ ਈਟੀਐਫ ਦੀ ਰਿਟਰਨ ਸਾਨੂੰ ਮਿਲੀ ਆ 12.5, 13% ਰਿਟਰਨ ਮਿਲੀ ਆ ਹੁਣ ਤੱਕ। ਮਤਲਬ ਜਿਹੜੀ nifty ਇਸ ਟਾਈਮ 24,000 ਚੱਲ ਰਹੀ ਹੈ, ਇੱਕ ਟਾਈਮ ਤੇ ਉਹ 5-700 ਰੁਪਏ ਚੱਲਦੀ ਸੀ, ਤਾਂ ਸਾਨੂੰ ਉਦੋਂ ਤੋਂ ਅਸੀਂ ਜੇ ਮੰਨ ਲਓ investment ਕਰਦੇ ਹੋ, ਸਾਨੂੰ ਜਿਹੜੀ ਸਾਲ ਦੀ ਐਨੂਅਲ ਰਿਟਰਨ ਆ 12.5 ਤੋਂ 13 ਮਿਲੀ ਹੈ। ਤਾਂ ਆਪਾਂ 12% ਵੀ ਜੇ ਆਉਣ ਵਾਲੇ 20 ਸਾਲਾਂ 'ਚ ਐਕਸਪੈਕਟ ਕਰਦੇ ਹਾਂ, ਤਾਂ ਸਾਨੂੰ 1580 ਰੁਪਏ ਲਾ ਕੇ 20 ਸਾਲਾਂ 'ਚ ਕਿੰਨੇ ਪੈਸੇ ਮਿਲਣਗੇ? 15,78,000 ਰੁਪਈਆ। 15,78,000 ਰੁਪਈਆ ਸਿਰਫ 1500 ਤੇ ਆਪਾਂ ਨੂੰ ਟੋਟਲ ਇਹਦੇ 'ਚ 10 ਲੱਖ ਰੁਪਈਆ ਮਿਲ ਰਿਹਾ। ਤੇ ਜੇ ਅਸੀਂ ਸਪੋਜ਼ ਇਹਨੂੰ ਡਬਲ ਕਰ ਦਈਏ, ਜੇ ਅਸੀਂ 1580 ਦੀ ਬਜਾਏ ਅਸੀਂ 3100 ਰੁਪਈਏ ਦੀ ਲਾ ਦਈਏ, ਤਾਂ ਸਾਨੂੰ 30 ਲੱਖ ਰੁਪਈਆ ਮਿਲ ਜਾਣਾ। ਮੰਨ ਲਓ ਕਿ ਅਸੀਂ ਬਹੁਤ ਲੱਕੀ ਰਹਿ ਗਏ ਜਾਂ ਸਾਡੇ ਮਿਊਚੁਅਲ ਫੰਡ ਜਾਂ ਕੋਈ ਵੀ ਇਸ ਤਰੀਕੇ ਦਾ ਕੋਈ ਪਲਾਨ ਸਾਡਾ ਚੱਲ ਗਿਆ, ਤਾਂ ਸਾਨੂੰ 15% ਦੇ ਹਿਸਾਬ ਨਾਲ ਆਪਾਂ ਨੂੰ 24 ਲੱਖ ਰੁਪਈਆ ਮਿਲੂਗਾ। ਸਿਰਫ ਔਰ ਸਿਰਫ investment ਅਸੀਂ ਕਿੰਨੀ ਕੀਤੀ ਹੈ? 1580 ਰੁਪਈਏ ਪਰ ਮੰਥ ਦੀ। 1580 ਰੁਪਈਏ ਪਰ ਮੰਥ ਦੀ investment 20 ਸਾਲਾਂ ਵਾਸਤੇ ਜੇ ਕਰਾਂਗੇ, ਤਾਂ 20 ਸਾਲ ਕੰਪਲੀਟ ਹੋ ਕੇ ਸਾਨੂੰ 24 ਲੱਖ ਰੁਪਈਆ ਮਿਲੂਗਾ। 24 ਲੱਖ ਨੂੰ ਤੁਸੀਂ ਇੱਕੋ ਵਾਰੀ ਵੀ ਕਢਾ ਸਕਦੇ ਹੋ। ਹੁਣ ਆਪਾਂ ਇਹਦੇ 'ਚ 24 ਲੱਖ ਰੁਪਈਏ 'ਚ ਕੀ ਕਰਦੇ ਹਾਂ? ਟੈਕਸ ਵੀ ਕੱਢ ਦਿੰਦੇ ਹਾਂ 12.5% ਦਾ, ਮਤਲਬ 2 ਲੱਖ ਰੁਪਈਆ। ਤਾਂ ਸਾਨੂੰ ਮਿਲਿਆ ਕਿੰਨਾ ਟੋਟਲ? 24 ਲੱਖ, ਇਹਦੇ 'ਚ 2 ਲੱਖ, ਤਾਂ 22 ਲੱਖ ਰੁਪਈਆ ਤਾਂ ਸਾਨੂੰ ਫਿਰ ਵੀ ਮਿਲ ਹੀ ਗਿਆ ਨਾ ਟੈਕਸ ਭਰਨ ਤੋਂ ਬਾਅਦ ਵੀ, ਠੀਕ ਹੈ। ਔਰ ਇਸੇ ਪਾਲਿਸੀ 'ਚ ਆਪਾਂ ਨੂੰ ਕਿੰਨੇ ਰੁਪਈਏ ਮਿਲ ਰਹੇ? ਇਸ ਪਾਲਿਸੀ 'ਚ ਆਪਾਂ ਨੂੰ ਮਿਲ ਰਹੇ 10 ਲੱਖ ਰੁਪਈਆ। ਔਰ ਇੱਧਰ ਪਾਲਿਸੀ 'ਚ ਆਪਾਂ ਨੂੰ 15% ਦੇ ਹਿਸਾਬ ਨਾਲ 22 ਲੱਖ ਮਿਲ ਰਹੇ ਆ ਔਰ 12% ਦੇ ਹਿਸਾਬ ਨਾਲ ਸਾਨੂੰ 15,78,000 ਮਿਲ ਰਹੇ ਆ, ਜਿਹਦੇ 'ਚ ਸਾਨੂੰ ਅਪਰੋਕਸੀਮੇਟਲੀ ਨੈਟ ਪ੍ਰੋਫਿਟ ਜਿਹੜਾ ਹੋਊਗਾ 14 ਕੁ ਲੱਖ ਰੁਪਈਏ ਦਾ ਹੋਊਗਾ, ਟੈਕਸ ਫ੍ਰੀ, ਮਤਲਬ ਟੈਕਸ ਕੱਟਣ ਤੋਂ ਬਾਅਦ। ਇਹਦੇ 'ਚ ਔਰ ਇਹ ਦੋਵੇਂ ਪਾਲਿਸੀਆਂ 'ਚ ਹੁਣ ਕੋਈ ਫਰਕ ਨਹੀਂਗਾ। ਇੱਕ ਬੰਦਾ ਵੀ ਮੈਨੂੰ ਕੋਈ LIC ਦਾ ਏਜੰਟ ਵੀ ਆ ਕੇ ਮੈਨੂੰ ਕਹਿ ਦੇ ਨਾ, ਕਿਉਂਕਿ ਇਹ ਪਾਲਿਸੀ ਤੁਹਾਨੂੰ ਜਿਹੜੀ ਹੈ LIC ਦੀ ਪਾਲਿਸੀ ਤੁਹਾਨੂੰ ਕੀ ਦੇ ਰਹੀ ਹੈ? ਕਵਰ, ਡੈਥ ਕਵਰ ਦੇ ਰਹੀ ਹੈ, ਠੀਕ ਹੈ। ਡੈਥ ਕਵਰ ਇਹ ਤੁਹਾਨੂੰ ਦੇ ਰਹੀ ਹੈ 8 ਤੋਂ 10 ਲੱਖ ਦਾ। ਇੱਥੇ ਆਪਾਂ ਡੈਥ ਕਵਰ ਲਿਆ 15 ਲੱਖ ਦਾ। ਹੁਣ ਤੁਸੀਂ ਕਹੋਗੇ ਸਰਕਾਰੀ, ਇੱਥੇ ਜਿਹੜਾ ਮੈਂ ਡੈਥ ਕਵਰ ਦੀ ਗੱਲ ਕੀਤੀ ਹੈ 15 ਲੱਖ ਦੀ ਟਰਮ ਦੀ, ਇਹ ਵੀ PNB ਦੀ ਪਾਲਿਸੀ ਲਵਾਂਗੇ, PNB ਮੈਟ ਲਾਈਫ ਦੀ, ਠੀਕ ਹੈ, ਉਹ ਵੀ ਸਰਕਾਰੀ ਹੈ। ਮਤਲਬ ਕਿ ਸਾਨੂੰ ਇੱਥੇ ਰਿਟਰਨ ਦੇਖੋ ਕਿੰਨੀ ਮਿਲ ਰਹੀ ਹੈ। ਸੇਮ ਅਮਾਉਂਟ ਅਸੀਂ 5 ਲੱਖ ਹੀ ਲਾਉਣਾ 20 ਸਾਲਾਂ 'ਚ, ਔਰ ਉੱਥੇ ਵੀ ਅਸੀਂ ਇੰਨੀ। ਇੱਥੇ ਇੱਕ ਹੋਰ ਗੱਲ ਵੀ ਸਮਝ ਲਓ ਧਿਆਨ ਨਾਲ, ਫਾਇਦਾ, ਇੱਥੇ ਸਾਡੇ ਪੈਸੇ ਹੋ ਜਾਣਗੇ ਬਲੌਕ LIC ਤੇ। ਜਦੋਂ ਹੀ ਅਸੀਂ 1 ਲੱਖ ਰੁਪਈਆ ਉਹਨਾਂ ਨੂੰ ਦਿੱਤਾ ਜਾਂ 5 ਲੱਖ ਜਾਂ ਪਹਿਲੀ ਕਿਸ਼ਤ ਦਿੱਤੀ, ਤਾਂ ਸਾਡੀ ਪਹਿਲੀ ਕਿਸ਼ਤ ਤੋਂ ਜਿਵੇਂ ਮੰਨ ਲਓ ਪਹਿਲੇ ਸਾਲ ਅਸੀਂ 25,000 ਰੁਪਈਆ ਦਿੱਤਾ ਨਾ, ਤਾਂ 25,000 ਚੋਂ 3-4 ਹਜ਼ਾਰ ਰੁਪਈਆ LIC ਦੇ ਏਜੰਟ ਨੂੰ ਚਲਾ ਜਾਣਾ। ਇਹ ਸਾਡਾ ਜਿਹੜਾ ਹੈਗਾ ਕਮਿਸ਼ਨ ਚਲਾ ਜਾਣਾ। ਇੱਥੇ ਸਾਡਾ ਪੈਸਾ ਕਿਤੇ ਨਹੀਂ ਜਾਣਾ, ਇੱਥੇ ਸਾਡਾ ਸਾਰਾ ਪੈਸਾ ਆਪਦਾ ਰਹਿਣਾ, ਠੀਕ ਹੈ। ਦੂਸਰੇ ਨੰਬਰ ਤੇ 20 ਸਾਲਾਂ ਵਾਸਤੇ ਪੈਸਾ ਲੌਕ ਹੈ ਕਿ ਅਸੀਂ ਕਢਾ ਨਹੀਂ ਸਕਦੇ, ਯੂਜ਼ ਨਹੀਂ ਕਰ ਸਕਦੇ। ਹਾਂ, ਇਹਦੇ ਤੇ ਅਸੀਂ ਲੋਨ ਵਗੈਰਾ ਲੈ ਸਕਦੇ ਹਾਂ, ਪਰ ਇੱਧਰ ਸਾਡਾ ਪੈਸਾ ਲੌਕ ਨਹੀਂ ਹੈ। ਜੇ ਸਾਨੂੰ 15 ਸਾਲ ਬਾਅਦ ਵੀ ਲੋੜ ਪੈ ਗਈ ਤਾਂ ਅਸੀਂ ਪੈਸਾ ਜਿਹੜਾ ਹੈਗਾ ਉਹਨੂੰ ਯੂਜ਼ ਕਰ ਸਕਦੇ ਹਾਂ। ਹੁਣ ਤੁਸੀਂ ਆਪ ਸਿਆਣੇ ਹੋ, ਤੁਹਾਡੇ ਸਾਹਮਣੇ ਮੈਂ ਸਾਰੇ ਤੱਤ ਕੱਢਤੇ। ਹੁਣ ਵੱਧ ਤੋਂ ਵੱਧ ਮੈਨੂੰ ਜਿਹੜਾ LIC ਦਾ ਏਜੰਟ ਹੋਊਗਾ ਜਾਂ ਕੋਈ ਇੱਦਾਂ ਦਾ ਬੰਦਾ ਜਿਹੜਾ ਫੇਵਰ ਦੀ ਗੱਲ ਕਰੂਗਾ LIC ਨੂੰ, ਉਹ ਇਹੀ ਕਹੂਗਾ ਕਿ ਮਾਰਕੀਟ 'ਚ LIC ਨੇ ਤਾਂ ਤੁਹਾਨੂੰ ਸ਼ੋਰ ਸ਼ੋਰ ਰਿਟਰਨ ਦੇਣੀ ਆ, ਠੀਕ ਹੈ। ਇਹੀ ਗੱਲ ਕਹੂਗਾ ਕਿ LIC ਨੇ ਤਾਂ ਤੁਹਾਨੂੰ ਸ਼ੋਰ ਸ਼ੋਰ ਰਿਟਰਨ ਦੇਣੀ ਆ, ਜਿਹੜੀ ਮਿਊਚੁਅਲ ਫੰਡ ਹੈ ਇਹਦੇ 'ਚ ਤੁਹਾਡੀ ਸ਼ੋਰ ਸ਼ੋਰ ਰਿਟਰਨ ਹੈ ਨਹੀਂਗੀ। ਹੋ ਸਕਦਾ ਮਾਰਕੀਟ ਕ੍ਰੈਸ਼ ਹੋ ਜੇ। ਪਹਿਲੀ ਗੱਲ ਤਾਂ ਦੇਖੋ, 20-25 ਸਾਲ ਦੇ ਹਿਸਾਬ ਨਾਲ ਮਾਰਕੀਟ ਅੱਜ ਤੱਕ ਡਾਊਨ ਨਹੀਂ ਆਈ, ਕਦੇ 3 ਸਾਲ ਦੀ ਨੈਗੇਟਿਵ ਵੀ ਨਹੀਂ ਹੋਈ। ਹੁਣ ਮੈਂ ਤੁਹਾਡੇ ਸਾਹਮਣੇ ਸਾਰੇ ਤੱਤ ਤੁਹਾਨੂੰ ਦੱਸਤੇ, A to Z ਤੁਹਾਨੂੰ ਗੱਲਾਂ ਦੱਸਤੀਆਂ ਕਿ LIC 'ਚ ਕੀ ਹੁੰਦਾ ਹੈ। ਜਿਹੜੀ ਰਿਟਰਨ ਹੈ ਉਹ ਸਾਡੀ ਰਿਟਰਨ ਮਿਲਦੀ ਹੈ ਸਾਨੂੰ ਮਿਕਸ ਜਿਹਾ ਕਰਕੇ ਕਿ ਬਈ ਇਹਦੇ 'ਚ ਤੁਹਾਡੀ ਪਾਲਿਸੀ ਵੀ ਹੋ ਗਈ, ਇਹਦੇ 'ਚ ਤੁਹਾਡਾ ਜੀਵਨ ਬੀਮਾ ਵੀ ਹੋ ਗਿਆ, ਤੁਹਾਨੂੰ 3-4% ਦੇ ਹਿਸਾਬ ਨਾਲ ਰਿਟਰਨ ਮਿਲਣੀ। ਪਰ ਜਦੋਂ ਅਸੀਂ ਗੱਲ ਕਰੀਏ ਡਾਇਰੈਕਟ investment ਦੀ, ਜੇ ਅਸੀਂ ਆਪ ਸਿਆਣੇ ਸਮਾਰਟ ਵੇ ਨਾਲ investment ਕਰਨ ਦੀ, ਤਾਂ ਸਾਡੀ ਰਿਟਰਨ ਜਿਹੜੀ ਹੈਗੀ ਆ ਉਹ 12 ਤੋਂ ਲੈ ਕੇ 15% ਤੱਕ ਆਰਾਮ ਨਾਲ ਸਾਨੂੰ ਮਿਲ ਜਾਣੀ ਹੈ। ਲੋਕ ਜਿਹੜੇ ਹੈਗੇ ਨੇ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਹਿਲਾਂ ਪਤਾ ਨਹੀਂ ਹੁੰਦਾ ਸੀ। LIC ਵਾਲੇ ਕੀ ਕਰਦੇ, ਕਦੇ ਵੀ ਤੁਹਾਨੂੰ ਰਿਟਰਨ ਨਹੀਂ ਦੱਸਦੇ। ਜਦੋਂ ਵੀ ਤੁਹਾਨੂੰ ਪਾਲਿਸੀ ਦੱਸਦੇ ਆ ਕਿ ਆਹ ਪਾਲਿਸੀ ਲੈ ਲਓ, ਜੀਵਨ ਆਨੰਦ ਲੈ ਲਓ ਜਾਂ ਫਲਾਨੀ ਲੈ ਲਓ, ਇਹੋ ਜਿਹੇ ਇਹਨਾਂ ਦੇ ਨਾਮ ਹੁੰਦੇ ਆ। ਇਹ ਸਾਰੇ ਦੇ ਸਾਰੇ ਤੁਹਾਨੂੰ ਦੱਸਣਗੇ ਇੰਨੇ ਪੈਸੇ ਮਿਲਣਗੇ, ਇੰਨੇ ਗੁਣਾ ਹੋ ਜਾਣਗੇ, ਇੰਨੇ ਤੁਸੀਂ ਦਿੱਤੇ ਇੰਨੇ ਹੋ ਜਾਣਗੇ, ਪਰ ਤੁਹਾਨੂੰ ਇਹ ਨਹੀਂ ਦੱਸਣਗੇ ਕਿ ਜਿੰਨਾ ਪੈਸਾ ਤੁਸੀਂ ਕੁੱਲ ਦਿੱਤਾ ਉਹਦੀ ਐਵਰੇਜ ਕੰਪਾਊਂਡਡ ਰਿਟਰਨ ਤੁਹਾਨੂੰ ਕਿੰਨੀ ਮਿਲੀ। ਉਹ ਤੁਹਾਨੂੰ ਇਹ ਦੇਣਗੇ 4 ਤੋਂ ਲੈ ਕੇ 6% ਤੋਂ ਵੀ ਘੱਟ, ਮਤਲਬ ਜਿਹੜੀ ਰਿਟਰਨ ਐਂਡ ਤੇ ਜਿਹੜਾ ਸਾਨੂੰ ਪੈਸਾ ਮਿਲੂਗਾ। ਉਹਦੇ 'ਚ ਇਹ ਕਹਿੰਦੇ ਵੀ ਨਹੀਂ, ਅਸੀਂ ਤਾਂ ਤੁਹਾਨੂੰ ਨਾਲ ਬੀਮਾ ਵੀ ਤਾਂ ਕਰ ਰਹੇ ਹਾਂ, ਤੁਹਾਡੀ ਲਾਈਫ ਵੀ ਤਾਂ ਕਵਰ ਕਰ ਰਹੇ ਹਾਂ। ਪਰ ਤੁਸੀਂ ਦੇਖੋ, ਲਾਈਫ ਕਵਰ ਕਰਨ ਦੇ ਬਾਵਜੂਦ ਵੀ ਸਾਨੂੰ ਕੋਈ ਬਾਹਲੀ ਰਿਟਰਨ ਤਾਂ ਮਿਲ ਨਹੀਂ ਰਹੀ। ਇੱਧਰ ਅਸੀਂ ਲਾਈਫ ਵੀ ਕਵਰ ਕਰਵਾ ਲਈ ਹੈ ਉਸ ਤੋਂ ਵੀ ਡਬਲ, ਔਰ ਫਿਰ ਸਾਨੂੰ ਰਿਟਰਨ ਵੀ 3 ਗੁਣਾ ਮਿਲ ਰਹੀ ਹੈ, 2 ਗੁਣਾ ਮਿਲ ਰਹੀ ਹੈ, ਹੈ ਨਾ। ਸੋ ਸਿਆਣੇ ਬਣੋ, ਠੀਕ ਹੈ। ਔਰ ਜੇ ਕੋਈ ਵੀ ਇਸ ਨਾਲ ਰਿਲੇਟਡ ਡਾਊਟ ਹੈ ਉਹ ਤੁਸੀਂ ਕਮੈਂਟ 'ਚ ਮੇਰੇ ਤੋਂ ਪੁੱਛ ਲਓ। ਇਹ ਮੇਰਾ ਬਹੁਤ ਮਨ ਸੀਗਾ ਇਸ ਤੇ ਵੀਡੀਓ ਬਣਾਉਣ ਦਾ। ਹੁਣ ਤੁਸੀਂ ਇੱਕ ਹੋਰ ਚੀਜ਼ ਸਮਝ ਲਓ, ਜਿਹੜੇ ਬੰਦਿਆਂ ਦੀ ਪਾਲਿਸੀ ਹੁਣ ਤੱਕ ਨਵੀਂ ਨਵੀਂ ਜਿਨ੍ਹਾਂ ਨੇ ਕਰਾਈ ਹੈ, ਸਾਲ ਹੋਇਆ, 2 ਕਿਸ਼ਤਾਂ ਭਰੀਆਂ ਨੇ, ਉਹਨਾਂ ਨੂੰ ਮੇਰੇ ਹਿਸਾਬ ਨਾਲ ਕੋਈ ਇਹਦੇ 'ਚ ਅੱਗੇ ਕੰਟੀਨਿਊ ਨਹੀਂ ਕਰਨਾ ਚਾਹੀਦਾ, ਉਹਦਾ ਨੁਕਸਾਨ ਹੀ ਹੈ, ਠੀਕ ਹੈ। ਟੈਕਸ ਤੋਂ ਡਰੋ ਨਾ, ਟੈਕਸ ਕੋਈ ਬਾਹਲਾ ਨਹੀਂ ਹੁੰਦਾ। ਜਿਹੜੇ ਬੰਦਿਆਂ ਨੇ ਪਾਲਿਸੀ ਕਰਾਈ ਨੂੰ ਬਹੁਤ ਸਮਾਂ ਹੋ ਗਿਆ, ਜਿਨ੍ਹਾਂ ਦੀ ਸਾਲ, 2 ਸਾਲ ਜਾਂ 3 ਜਾਂ 4 ਸਾਲ ਦੀਆਂ ਕਿਸ਼ਤਾਂ ਰਹਿ ਗਈਆਂ, ਉਹ ਬੰਦੇ ਜਿਹੜਾ ਹੈਗਾ ਉਹ ਆਪਣੀਆਂ ਕਿਸ਼ਤਾਂ ਨੂੰ ਭਰ ਕੇ ਇੱਕ ਵਾਰੀ ਪਾਲਿਸੀ ਮੈਚੁਰ ਹੋ ਜਾਂਦੇ, ਫਿਰ ਜਿਹੜਾ ਪੈਸਾ ਉਹਨਾਂ ਨੂੰ ਮਿਲੂਗਾ ਉਹ ਅੱਗੇ ਮਾਰਕੀਟ 'ਚ investment ਕਰ ਦਿਓ। ਤੀਜੇ, ਜਿਹੜੇ ਬੰਦੇ ਹਜੇ ਸੋਚ ਰਹੇ ਆ ਕਿ ਮੈਂ ਇੱਦਾਂ ਦੀ ਕੋਈ ਪਾਲਿਸੀ ਲੈ ਲਾਂ, ਤਾਂ ਬਿਲਕੁਲ ਵੀ ਇੱਦਾਂ ਦੀ ਕੋਈ ਪਾਲਿਸੀ ਨਾ ਖਰੀਦੋ ਔਰ ਉਹ ਸਿੱਧਾ ਪੈਸਾ ਮਿਊਚੁਅਲ ਫੰਡ ਜਾਂ nifty ਦੇ ਈਟੀਐਫ 'ਚ investment ਕਰੋ, ਸੋ that ਕਿ ਤੁਹਾਨੂੰ ਡਾਇਰੈਕਟ ਰਿਟਰਨ ਮਿਲੇ, ਠੀਕ ਹੈ। ਤਾਂ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ, ਓਨਾ ਚਿਰ ਲਈ ਸਤਿ ਸ਼੍ਰੀ ਅਕਾਲ ਜੀ।